Sajanpunjabi Tv ਤੇ ਆਪ ਜੀ ਦਾ ਸਵਾਗਤ ਹੈ। ਤੇ ਗੋਨਿਆਣਾ ਮੰਡੀ ਵਿਧਾਨ ਸਭਾ ਹਲਕਾ ਭੁੱਚੋ ਦਾ ਏਰੀਆ, ਤੇ ਕਿੱਡੇ ਕਿੱਡੇ ਖੱਡੇ ਇਹਦੇ 'ਚ ਜਿਹੜੀ ਸੜਕਾਂ ਦੇ ਵਿਚਕਾਰ। ਤੇ ਇੱਥੋਂ ਦੇ ਜਿਹੜੇ ਵਿਧਾਇਕ ਨੇ ਉਹ ਹੈਗੇ ਮਾਸਟਰ ਜਗਸੀਰ ਸਿੰਘ। ਪਤਾ ਨਹੀਂ ਕਿਉਂ ਸਰਕਾਰਾਂ ਦਾ ਇਸ ਪਾਸੇ ਧਿਆਨ ਹੀ ਨਹੀਂ ਜਾ ਰਿਹਾ। ਬਹੁਤ ਵੱਡੇ ਵੱਡੇ ਖੱਡੇ ਆ ਜੀ। ਬੱਸ ਅੱਡੇ ਤੋਂ ਮਾਲ ਰੋਡ ਤੱਕ ਜਦੋਂ ਜਾਂਦੇ ਹਾਂ ਤਾਂ ਇੱਕ ਪਾਸਾ ਤਾਂ ਜਮਾਂ ਹੀ ਹਸਪਤਾਲ ਵਾਲੇ ਵਾਲੀ ਸਾਈਡ ਵਾਲਾ ਆ। ਹੁਣ ਉੱਧਰ ਨੂੰ ਜਾ ਰਹੇ ਆ ਬੱਸ ਅੱਡੇ ਬੰਨੀ ਮੰਡੀ ਵਾਲੇ ਪਾਸਿਓਂ। ਐਡੇ ਐਡੇ ਵਿੱਚ ਟੋਏ ਆ ਯਾਰ, ਕਮਾਲ ਹੀ ਹੋ ਗਈ, ਧਿਆਨ ਹੀ ਨਹੀਂ ਜਾ ਰਿਹਾ ਕਿਸੇ ਦਾ। ਨਗਰ ਕੌਂਸਲ ਮੈਨੂੰ ਲੱਗਦੀ ਇੱਥੇ ਹੈ, ਟੈਕਸ ਕਿੰਨਾ ਜਾਂਦਾ ਲੋਕਾਂ ਦਾ ਅਤੇ ਸੜਕਾਂ ਨਹੀਂ ਚੰਗੀਆਂ ਦੇ ਸਕਦੇ। ਕੀ ਲੋਕ ਜਮਾਂ ਹੀ ਚੁੱਪ ਆ ਯਾਰ। ਆਹ ਦੇਖੋ, ਕੋਈ ਸੜਕ ਦਾ ਇਹੋ ਜਿਹਾ ਪਾਸਾ ਹੈਗਾ ਜਿਹੜਾ ਜਿੱਥੇ ਸਾਫ਼ ਹੋਵੇ? ਜੱਬ ਦੇਣੇ ਵੱਜਦਾ ਤੇ ਕੋਈ ਮਸ਼ੀਨਰੀ ਜਿਹੜੀ ਅੱਗੇ ਆ। ਮੇਰੇ ਨਾਲ ਡਾਕਟਰ ਚੇਤ ਸਿੰਘ ਬੈਠਾ, ਮੇਰੇ ਪਿੰਡ ਦਾ ਸਾਥੀ। ਉਹ ਆਂਹਦਾ ਦੇਖ ਬਹਿ ਜਾ ਮੂਹਰੇ ਤੇ ਆ ਬਣਾ ਕਰਾ ਵੀਡੀਓ ਜਿਹੜੀ ਆ। ਹੁਣ ਟਰੱਕ ਵੇਖਿਓ ਕਿਵੇਂ ਵੱਜਦਾ, ਜਿਵੇਂ ਕੋਈ ਅੱਗੇ ਬਾਹਲਾ ਤਕੜਾ। ਹੁਣ ਇਹ ਖੜਕੇ ਤੇ ਹੁਣ ਵੱਜੇ। ਆ ਵੇਖ ਲਓ ਜੀ। ਤੇ ਲੋਕ ਬੜੇ ਬੀਬੇ ਆ ਯਾਰ ਗੋਨਿਆਣੇ ਮੰਡੀ ਦੇ ਸ਼ਹਿਰੀ ਲੋਕ। ਆ ਵੇਖੋ ਇੱਧਰ ਇਹਨਾਂ ਦੇ ਦੁਕਾਨਾਂ ਦਾ ਕੰਮ ਬੰਦ ਹੋਇਆ ਪਿਆ। ਚਾਰ ਚੁਫੇਰੇ ਸੜਕਾਂ 'ਤੇ ਸਾਈਡਾਂ 'ਤੇ ਪਾਣੀ ਖੜ੍ਹਾ, ਲੰਘਣਾ ਵੀ ਗਾਹਕ ਕਿਵੇਂ ਆਊਗਾ ਇਹਨਾਂ ਦੇ ਕੋਲੇ, ਬੜਾ ਮੁਸ਼ਕਲ ਆ। ਅਤੇ ਜਦੋਂ ਮੀਂਹ ਪੈ ਜਾਂਦਾ ਤਾਂ ਐਡਾ ਐਡਾ ਪਾਣੀ ਇਹਦੇ 'ਤੇ ਵੈਸੇ ਹੀ ਖੜ੍ਹ ਜਾਂਦਾ ਕਈ ਕਈ ਫੁੱਟ। ਆਹ ਹੁਣ ਪਿਛਲੇ ਦਿਨੀ ਬਾਰਿਸ਼ ਸੀਗੀ ਅਤੇ ਲੰਘਣਾ ਮੁਸ਼ਕਲ ਸੀਗਾ ਇੱਥੋਂ। ਅਤੇ ਤਸਵੀਰ ਤੁਹਾਨੂੰ ਇੱਕ ਜੈਤੋ ਰੋਡ ਦੀ ਵੀ ਦਿਖਾਵਾਂਗੇ ਅਸੀਂ, ਜਿਹੜੀ ਇੱਥੇ ਬਾਈਪਾਸ ਆ ਗੋਨਿਆਣੇ ਤੋਂ ਜੈਤੋ ਨੂੰ ਜਾਂਦੇ ਹਾਂ ਨਾ ਜਦੋਂ, ਮੈਨੂੰ ਲੱਗਦਾ ਹੀ ਨਹੀਂ ਵੀ ਆਪਾਂ ਅਸੀਂ ਪੰਜਾਬ 'ਚ ਫਿਰਦੇ ਹਾਂ। ਇਹੋ ਜਿਹੀਆਂ ਸੜਕਾਂ ਇੰਨੀਆਂ ਕਈ ਕਈ ਫੁੱਟ ਡੂੰਘੇ ਟੋਏ ਖੱਡੇ, ਅਤੇ ਉੱਥੇ ਹਰ ਰੋਜ਼ ਜਿਹੜੀਆਂ ਬੱਸਾਂ ਜਾਂਦੀਆਂ ਗੋ ਆਪਣੇ ਨੂੰ ਜੈਤੋ ਨੂੰ। ਹਾਂ, ਹੁਣ ਬੱਸ ਅੱਡਾ ਆ ਗਿਆ ਮੇਰੇ ਹਿਸਾਬ ਨਾਲ। ਹਾਂ, ਹੁਣ ਥੋੜ੍ਹੀ ਜਿਹੀ ਸੜਕ ਜੀ ਉੱਥੋਂ ਫਿਰ ਸਾਫ਼ ਆ, ਹੁਣ ਫਿਰ ਪਾਣੀ ਕਿੱਡਾ ਕਿੱਡਾ ਆਊਗਾ ਵਿੱਚ ਅੱਗੇ। ਇਹ ਹਾਲ ਹੈ ਗੋਨਿਆਣਾ ਮੰਡੀ ਦਾ। ਆਹ ਵੇਖੋ ਹੁਣ ਇੱਥੇ ਗੰਦਗੀ, ਪਾਣੀ, ਮੱਛਰ, ਬਿਮਾਰੀਆਂ ਦਾ ਘਰ ਆ। ਸਿਹਤ ਵਿਭਾਗਾਂ ਦੇ ਡੇਂਗੂ ਅਤੇ ਹੋਰ ਬਿਮਾਰੀਆਂ ਅਤੇ ਇੱਥੋਂ ਨਹੀਂ ਫੈਲਦਾ। ਆਹ ਵੀ ਪਾਣੀ ਸਾਫ਼ ਹੀ ਖੜ੍ਹਾ।
ਬਾਰਸ਼ਾਂ ਦਾ ਪਾਣੀ ਦੇ ਖੜ੍ਹਨ ਨਹੀਂ ਦੇਣਾ ਚਾਹੀਦਾ ਟਾਇਰਾਂ 'ਚ ਜਾਂ ਹੋਰਾਂ 'ਚ। ਅਤੇ ਹਸਪਤਾਲ ਦੇ ਮੂਹਰ ਦੇ ਅੱਗੇ ਜਾ ਕੇ ਇਹ ਸਾਰਾ ਕੁਛ ਖੜ੍ਹਦਾ, ਨੇੜੇ ਹਸਪਤਾਲ ਹੈ ਇੱਥੋਂ। ਅਤੇ ਆਹ ਇੱਥੋਂ ਬਾਹਰਲਾ ਬਾਈਪਾਸ ਆ ਗਿਆ। ਇਹ ਇੱਥੇ ਹਾਲ ਵੀ ਦੇਖ ਲਓ, ਇਹ ਵੀ ਪੂਰਾ ਦਰਿਆ ਹੀ ਬਣਿਆ ਪਿਆ। ਇਹ ਲਓ ਜੀ, ਤੁਹਾਨੂੰ ਤੁਸੀਂ ਭਾਈ ਗੋਨਿਆਣੇ ਮੰਡੀ ਵਾਲਿਓ ਬੋਲਿਓ ਨਾ, ਆਵਾਜ਼ ਨਾ ਉਠਾਇਓ, ਤੁਹਾਡੀ ਵਿਗੜ ਜੂਗੀ ਜੇ ਆਵਾਜ਼ ਉਠਾਈ ਤਾਂ, ਹੈ ਨਾ।